जिस पास बैठिया सोही सभना सतना श्री वाहिगुरु साहब जी शलोक महला तीजा ब्रह्म बिंदा तिस ब्रह्म है ਉਦਲੇ ਉਲਾਈ ਨੌ ਲੀ 18 ਸਦੀ ਪਿਛਾ ਲੱਗਿਆ ਫਿਰ ਜੋ ਹਰ ਹਿਰਦ ਸਰਾਵਸਾਈ ਬ੍ਰਹਮੰਡ ਤਿਸ ਦਾ ਬ੍ਰਹਮ ਮਾਤਰ ਹੈ ਨਾਉਣ ਈ 18 ਸਿੱਧੀ ਪਿੱਛੇ ਲੱਗਿਆ ਪਰ ਜੋ ਹਰ ਹਿਰਦੈ ਸਦਾ ਵਸਾਈ ਬਿਨ ਸਤਿਗੁਰ ਨਾਉਣ ਪਾਈਐ ਮੁਰਜੋ ਕਵਿਚਾਰ ਨਾਲਕ ਪੂਰਾ ਭਾਗ ਸਤਿਗੁਰ ਮਿਲੈ ਤੋਕ ਪਾਏ ਜੁਗ ਚਾਰ ਮਹੱਲਾ ਤੀਜਾ ਕਿਆ ਗੁਰੂ ਕਿਆ ਬਿਰਤ ਹੈ ਮਨ ਮੁਖ ਤ੍ਰਿਸ਼ਨਾ ਭੁਖ ਨ ਜਾਈ ਗੁਰਮੁਖ ਸ਼ਬਦੇ ਰਤਿਆ ਸੀਤ ਹੋਇ ਆਪ ਗਵਾਏ ਅੰਦਰ ਤ੍ਰਿਪਤ ਸੰਤੋਖਿਆ फेर ਭੁੱਖਾ ਲੱਗ ਆਈ ਨਾਨਕ ਜੇ ਗੁਰਮੁਖ ਕਰੇ ਸੋ ਪਰਵਾਣ ਹੈ ਜੋ ਨਾਮ ਰਹਿ ਲਵਲਾਈ ਪੌੜੀ ਓਮ ਬੁਲਿਹਾਰੀ ਤਿਨ ਕੋ ਜੋ ਗੁਰਮੁਖ ਸਿਖਾ ਜੋ ਹਰ ਨਾਮ ਧਿਆਇਂਦੇ ਤਿਨ ਦਰਸ਼ਨ ਪੀਖਾ ਸੋੜ ਕੀਰਤਨ ਹਰ ਗੁਰ ਨਾਮ ਹਰ ਜਸ ਮਾਲਿਖਾ ਹਰ ਨਾਮ ਸ라이 ਰੰਗ ਸਿਆਉ ਸਭ ਕਿਰਵਿਕ ਕ੍ਰਿਖਾ ਧਨ ਧਨ ਸੁਹਾਵਾ ਸੋ ਸਰੀਰ ਥਾਨ ਹੈ ਜਿਥੈ ਹਰ ਨਾਮ ਸਲਾਹੀ ਰੰਗ ਸਿਉ ਸਭ ਕਿਰਿਖ ਰੇਖਾ ਧਨ ਧਨ ਸੁਹਾਵਾ ਸੋ ਸਰੀ ਅਥਾਨ ਹੈ ਜਿੱਥੇ ਮੇਰਾ ਗੁਰ ਧਰੇ ਵਿਖਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ